ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਸਰਕਾਰ ਦੇ ਵੱਲੋਂ ਸਿਹਤ ਬੀਮਾ ਯੋਜਨਾ ਨੂੰ ਲੈ ਕੇ ਐਲਾਨ ਕਰ ਦਿੱਤਾ ਗਿਆ। 10 ਲੱਖ ਰੁਪਏ ਦਾ ਵਿਸ਼ੇਸ਼ ਇਲਾਜ ਹੈ ਜਿਹੜਾ ਉਹ ਪ੍ਰਤੀ ਵਿਅਕਤੀ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਕੀਤਾ ਜਾਵੇਗਾ, ਜਿਸ ਦੀ ਰਜਿਸਟਰੇਸ਼ਨ ਸ਼ੁਰੂ ਹੋ ਚੁੱਕੀ ਹੈ। ਤੁਸੀਂ ਹੁਣ ਇਸ ਨੂੰ ਲੈ ਕੇ ਰਜਿਸਟਰ ਕਰਾ ਸਕਦੇ ਹੋ ਤੇ ਆਪਣਾ ਹੈਲਥ ਕਾਰਡ ਹੈ ਜਿਹੜਾ ਉਹ ਬਣਵਾ ਸਕਦੇ ਹੋ। ਇਸ ਸੰਬੰਧੀ meethayer ਜੋ ਕਿ ਐਮਐਲਏ ਨੇ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ ਜੀ, ਬਹੁਤ ਸ਼ਲਾਘਾਯੋਗ ਫੈਸਲਾ ਜੋ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕੀਤਾ ਕਿ 10 ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ। ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਲਾਵਾਢਿਓਂ ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ 600 ਯੂਨਿਟ ਬਿਜਲੀ ਉਹ ਦਿੱਤੀ ਗਈ ਤੇ ਜਿਹਦਾ ਅੱਜ ਪੰਜਾਬ 'ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ। ਮਤਲਬ ਕਿ ਵੀ 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ ਤੇ ਆਈ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਹੈ ਕਿ ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ, ਹਰ ਇੱਕ ਨੂੰ 10 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੂਗਾ। ਅੱਜ ਇਹਦੀ ਰਜਿਸਟਰੇਸ਼ਨ ਤਰਨਤਾਰਨ ਜ਼ਿਲ੍ਹੇ 'ਚੋਂ ਸ਼ੁਰੂ ਹੋਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ 'ਚ ਇਹਨੂੰ ਰਜਿਸਟਰ ਕਰਵਾਓ, ਕਿਉਂਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ। ਇਹ ਸਰਕਾਰੀ ਹਸਪਤਾਲਾਂ 'ਚ ਤਾਂ ਸਾਰਾ ਮੁਫਤ ਇਲਾਜ ਹੈ ਹੀ ਹੈ, ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇੱਕ ਬਹੁਤ ਵੱਡਾ ਫੈਸਲਾ, ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ। ਦੇਖੋ, ਮੈਂ ਪਬਲਿਕ ਨੂੰ ਤਾਂ ਇਹ ਕਹਿਣਾ ਕਿ ਜੀ ਸਾਰੇ ਜਾ ਕੇ ਰਜਿਸਟਰ ਕਰਵਾਓ ਆਪਣਾ ਆਧਾਰ ਕਾਰਡ ਤੇ ਆਪਣਾ ਵੋਟਰ ਕਾਰਡ। ਜਿਹੜਾ ਵੀ ਕੋਈ ਪੰਜਾਬ ਦਾ ਰਹਿਣ ਵਾਲਾ ਹੈ, ਕੋਈ ਵੀ ਇਸ ਪਾਲਿਸੀ ਤੋਂ, ਜਿਹੜੀ ਸਕੀਮ ਆਈ ਹੈ ਲੋਕਾਂ ਦੇ ਫਾਇਦੇ ਲਈ, ਇਹਦੇ ਤੋਂ ਵਾਂਝਾ ਨਾ ਰਹੇ। ਇਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਲੱਗਣੇ ਆ ਤੇ ਕੋਈ ਕੈਂਪ ਵੀ ਛੋਟੀ ਜਗ੍ਹਾ ਤੇ ਨਹੀਂ। ਅੱਜ ਜਿਵੇਂ ਤਰਨਤਾਰਨ 'ਚ 128 ਜਗ੍ਹਾ ਤੇ ਕੈਂਪ ਹੈ, ਹਰ ਜਗ੍ਹਾ ਤੇ ਪੰਜਾਬ 'ਚ ਵੀ ਤੁਸੀਂ ਪੈਦਲ ਆਪਣੇ ਘਰੋਂ ਜਾ ਕੇ ਰਜਿਸਟਰ ਕਰਵਾ ਸਕੋ। ਤੁਹਾਡੇ ਘਰੋਂ ਇੰਨੀ ਨਹੀਂ ਦੂਰੀ ਤੇ ਜਿਹੜੇ ਕੈਂਪ ਨੇ ਪੂਰੇ ਪੰਜਾਬ 'ਚ ਲੱਗਣੇ ਆ ਤੇ ਸਾਰੇ ਪੰਜਾਬ ਵਾਸੀ ਜਾਣ, ਰਜਿਸਟਰ ਕਰਵਾਉਣ ਤੇ ਇਸ ਸਕੀਮ ਦਾ ਜਿਹੜਾ ਫਾਇਦਾ ਉਹ ਚੱਕਣ। ਦੇਖੋ ਜੀ, ਬਹੁਤ ਸ਼ਲਾਘਾਯੋਗ ਫੈਸਲਾ ਜੋ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕੀਤਾ ਕਿ 10 ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ। ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਲਾਵਾਢਿਓਂ ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ 600 ਯੂਨਿਟ ਬਿਜਲੀ ਉਹ ਦਿੱਤੀ ਗਈ ਤੇ ਜਿਹਦਾ ਅੱਜ ਪੰਜਾਬ 'ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ। ਮਤਲਬ ਕਿ ਵੀ 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ ਤੇ ਆਈ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਹੈ ਕਿ ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ, ਹਰ ਇੱਕ ਨੂੰ 10 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੂਗਾ। ਅੱਜ ਇਹਦੀ ਰਜਿਸਟਰੇਸ਼ਨ ਤਰਨਤਾਰਨ ਜ਼ਿਲ੍ਹੇ 'ਚੋਂ ਸ਼ੁਰੂ ਹੋਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ 'ਚ ਇਹਨੂੰ ਰਜਿਸਟਰ ਕਰਵਾਓ, ਕਿਉਂਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ। ਇਹ ਸਰਕਾਰੀ ਹਸਪਤਾਲਾਂ 'ਚ ਤਾਂ ਸਾਰਾ ਮੁਫਤ ਇਲਾਜ ਹੈ ਹੀ ਹੈ, ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇੱਕ ਬਹੁਤ ਵੱਡਾ ਫੈਸਲਾ, ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ। ਦੇਖੋ, ਮੈਂ ਪਬਲਿਕ ਨੂੰ ਤਾਂ ਇਹ ਕਹਿਣਾ ਕਿ ਜੀ ਸਾਰੇ ਜਾ ਕੇ ਰਜਿਸਟਰ ਕਰਵਾਓ ਆਪਣਾ ਆਧਾਰ ਕਾਰਡ ਤੇ ਆਪਣਾ ਵੋਟਰ ਕਾਰਡ। ਜਿਹੜਾ ਵੀ ਕੋਈ ਪੰਜਾਬ ਦਾ ਰਹਿਣ ਵਾਲਾ ਹੈ, ਕੋਈ ਵੀ ਇਸ ਪਾਲਿਸੀ ਤੋਂ, ਜਿਹੜੀ ਸਕੀਮ ਆਈ ਹੈ ਲੋਕਾਂ ਦੇ ਫਾਇਦੇ ਲਈ, ਇਹਦੇ ਤੋਂ ਵਾਂਝਾ ਨਾ ਰਹੇ। ਇਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਲੱਗਣੇ ਆ ਤੇ ਕੋਈ ਕੈਂਪ ਵੀ ਛੋਟੀ ਜਗ੍ਹਾ ਤੇ ਨਹੀਂ। ਅੱਜ ਜਿਵੇਂ ਤਰਨਤਾਰਨ 'ਚ 128 ਜਗ੍ਹਾ ਤੇ ਕੈਂਪ ਹੈ, ਹਰ ਜਗ੍ਹਾ ਤੇ ਪੰਜਾਬ 'ਚ ਵੀ ਤੁਸੀਂ ਪੈਦਲ ਆਪਣੇ ਘਰੋਂ ਜਾ ਕੇ ਰਜਿਸਟਰ ਕਰਵਾ ਸਕੋ। ਤੁਹਾਡੇ ਘਰੋਂ ਇੰਨੀ ਇੰਨੀ ਦੂਰੀ ਤੇ ਜਿਹੜੇ ਕੈਂਪ ਨੇ ਪੂਰੇ ਪੰਜਾਬ 'ਚ ਲੱਗਣੇ ਆ ਤੇ ਸਾਰੇ ਪੰਜਾਬ ਵਾਸੀ ਜਾਣ, ਰਜਿਸਟਰ ਕਰਵਾਉਣ ਤੇ ਇਸ ਸਕੀਮ ਦਾ ਜਿਹੜਾ ਫਾਇਦਾ ਉਹ ਚੱਕਣ। ਦੇਖੋ ਜੀ, ਬਹੁਤ ਸ਼ਲਾਘਾਯੋਗ ਫੈਸਲਾ ਜੋ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕੀਤਾ ਕਿ 10 ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ। ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਲਾ ਵਾਢਿਓਂ ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ 600 ਯੂਨਿਟ ਬਿਜਲੀ ਉਹ ਦਿੱਤੀ ਗਈ ਤੇ ਜਿਹਦਾ ਅੱਜ ਪੰਜਾਬ 'ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ। ਮਤਲਬ ਕਿ ਵੀ 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ। ਤੇ ਆਈਂ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਹੈ ਕਿ ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ, ਹਰ ਇੱਕ ਨੂੰ 10 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੂਗਾ। ਅੱਜ ਇਹਦੀ ਰਜਿਸਟਰੇਸ਼ਨ ਤਰਨਤਾਰਨ ਜ਼ਿਲ੍ਹੇ 'ਚੋਂ ਸ਼ੁਰੂ ਹੋਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ 'ਚ ਇਹਨੂੰ ਰਜਿਸਟਰ ਕਰਵਾਓ, ਕਿਉਂਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ। ਇਹ ਸਰਕਾਰੀ ਹਸਪਤਾਲਾਂ 'ਚ ਤਾਂ ਸਾਰਾ ਮੁਫਤ ਇਲਾਜ ਹੈ ਹੀ ਹੈ, ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇੱਕ ਬਹੁਤ ਵੱਡਾ ਫੈਸਲਾ, ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ। ਦੇਖੋ, ਮੈਂ ਪਬਲਿਕ ਨੂੰ ਤਾਂ ਇਹ ਕਹਿਣਾ ਕਿ ਜੀ ਸਾਰੇ ਜਾ ਕੇ ਰਜਿਸਟਰ ਕਰਵਾਓ ਆਪਣਾ ਆਧਾਰ ਕਾਰਡ ਤੇ ਆਪਣਾ ਵੋਟਰ ਕਾਰਡ। ਜਿਹੜਾ ਵੀ ਕੋਈ ਪੰਜਾਬ ਦਾ ਰਹਿਣ ਵਾਲਾ ਹੈ, ਕੋਈ ਵੀ ਇਸ ਪਾਲਿਸੀ ਤੋਂ ਜਿਹੜੀ ਸਕੀਮ ਆਈ ਹੈ ਲੋਕਾਂ ਦੇ ਫਾਇਦੇ ਲਈ, ਇਹਦੇ ਤੋਂ ਵਾਂਝਾ ਨਾ ਰਹੇ। ਇਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਲੱਗਣੇ ਆ ਤੇ ਕੋਈ ਕੈਂਪ ਵੀ ਛੋਟੀ ਜਗ੍ਹਾ ਤੇ ਨਹੀਂ। ਅੱਜ ਜਿਵੇਂ ਤਰਨਤਾਰਨ 'ਚ 128 ਜਗ੍ਹਾ ਤੇ ਕੈਂਪ ਹੈ, ਹਰ ਜਗ੍ਹਾ ਤੇ ਪੰਜਾਬ 'ਚ ਵੀ ਤੁਸੀਂ ਪੈਦਲ ਆਪਣੇ ਘਰੋਂ ਜਾ ਕੇ ਰਜਿਸਟਰ ਕਰਵਾ ਸਕੋ। ਤੁਹਾਡੇ ਘਰੋਂ ਇੰਨੀ ਇੰਨੀ ਦੂਰੀ ਤੇ ਜਿਹੜੇ ਕੈਂਪ ਨੇ ਪੂਰੇ ਪੰਜਾਬ 'ਚ ਲੱਗਣੇ ਆ ਤੇ ਸਾਰੇ ਪੰਜਾਬ ਵਾਸੀ ਜਾਣ, ਰਜਿਸਟਰ ਕਰਵਾਉਣ ਤੇ ਇਸ ਸਕੀਮ ਦਾ ਜਿਹੜਾ ਫਾਇਦਾ ਉਹ ਚੱਕਣ। ਦੇਖੋ ਜੀ, ਬਹੁਤ ਸ਼ਲਾਘਾਯੋਗ ਫੈਸਲਾ ਜੋ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕੀਤਾ ਕਿ 10 ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ। ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਲਾ ਵਾਢਿਓ ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ 600 ਯੂਨਿਟ ਬਿਜਲੀ ਉਹ ਦਿੱਤੀ ਗਈ ਤੇ ਜਿਹਦਾ ਅੱਜ ਪੰਜਾਬ 'ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ। ਮਤਲਬ ਕਿ ਵੀ 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ ਤੇ ਆਈ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਹੈ ਕਿ ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ, ਹਰ ਇੱਕ ਨੂੰ 10 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੂਗਾ। ਅੱਜ ਇਹਦੀ ਰਜਿਸਟਰੇਸ਼ਨ ਤਰਨਤਾਰਨ ਜ਼ਿਲ੍ਹੇ 'ਚੋਂ ਸ਼ੁਰੂ ਹੋਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ 'ਚ ਇਹਨੂੰ ਰਜਿਸਟਰ ਕਰਵਾਓ, ਕਿਉਂਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ।
ਸੋ ਦੱਸਿਆ ਜਾ ਰਿਹਾ ਹੈ ਕਿ ਇਹ ਕਾਰਡ ਹੈ ਜਿਹੜੇ ਉਹ 15-20 ਦਿਨਾਂ ਦੇ ਵਿੱਚ ਬਣਾ ਦਿੱਤੇ ਜਾਣਗੇ, ਜਿਸ ਤੋਂ ਬਾਅਦ ਦਸੰਬਰ ਮਹੀਨੇ ਦੇ ਵਿੱਚ ਇਸ ਕਾਰਡ ਦੇ ਉੱਪਰ ਤੁਸੀਂ ਆਪਣਾ ਟ੍ਰੀਟਮੈਂਟ ਕਰਵਾ ਪਾਓਗੇ। ਪਰ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਵਿਰੋਧੀਆਂ ਵੱਲੋਂ ਵੀ ਚੁੱਕੇ ਜਾ ਰਹੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।